ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਜੀ ਸਾਰਿਆਂ ਦਾ? ਬਹੁਤ ਵਧੀਆ ਹੋਣਗੇ ਉਮੀਦ ਕਰਦੇ ਆ ਸਾਰੇ ਮੇਰੇ ਫੈਮਿਲੀ ਮੈਂਬਰ। ਤੇ ਆਵਾਜ਼ ਸੁਣੋ, ਸਵੇਰੇ ਸਵੇਰੇ ਚਿੜੀਆਂ ਦੀ ਕਿੱਡੀ ਸੋਹਣੀ ਆਵਾਜ਼ ਲੱਗਦੀ ਹੈ ਨਾ, ਬਹੁਤ ਪਿਆਰੀ ਆਵਾਜ਼ ਲੱਗਦੀ ਹੈ। ਸਵੇਰੇ ਬਹੁਤ ਜ਼ਿਆਦਾ ਹਨੇਰਾ ਸੀ, ਇਸ ਕਰਕੇ ਅਸੀਂ ਵੀਡੀਓ ਨਹੀਂ ਬਣਾ ਸਕੇ ਤੇ ਹਨੇਰੇ 'ਚ ਵੀਡੀਓ ਨਹੀਂ ਬਣਦੀ ਸੀ, ਤੇ ਅਸੀਂ ਕਿਹਾ ਥੋੜ੍ਹਾ ਜਿਹਾ ਚਲੋ ਹੋ ਜਾਵੇ ਚਾਨਣ ਤੇ ਫਿਰ ਆਪਾਂ ਵੀਡੀਓ ਬਣਾਵਾਂਗੇ। ਤੇ ਇਹ ਕਿੰਨਾ ਕਿੰਨਾ ਦੇ ਘਰਾਂ 'ਚ ਗੂੰਜਦੀ ਆਵਾਜ਼ ਚਿੜੀਆਂ ਦੀ। ਸਾਡੇ ਤਾਂ ਸਵੇਰੇ ਪੰਜ ਵਜੇ ਚਾਲੂ ਹੋ ਜਾਂਦੀ ਆ, ਅਸੀਂ ਉੱਠਦੇ ਆ ਨਾ ਉਦੋਂ ਬਾਬੇ ਦਾ ਮੈਨੂੰ ਲੱਗਦਾ ਇਹ ਵੀ ਨਾਮ ਲੈਂਦੀਆਂ ਇੱਕ ਦੂਜਾ ਦਾ, ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰਦੀਆਂ। ਤੇ ਬਹੁਤ ਹੀ ਵਧੀਆ ਵੇਖ ਲਓ ਸਾਡਾ ਇੱਧਰ ਮੌਸਮ ਹੋ ਚੁੱਕਿਆ ਬਹੁਤ ਹੀ ਸੋਹਣਾ। ਆਪਣੀ ਗਾਂ ਖੜੀ ਆ ਦੇਖੋ ਜੀ, ਤੇ ਹੁਣ ਆਪਾਂ ਗਾਂ ਨੂੰ ਵੀ ਚੋਵਾਂਗੇ। ਤੇ ਅੱਜ ਦਾ ਮੌਸਮ ਬਹੁਤ ਹੀ ਵਧੀਆ ਹੈ।
ਛੁੱਟੀ ਮੈਂ ਨਹੀਂ ਬੋਲ ਕਰੂੰਗਾ।
ਬੁੱਚ ਕਰ ਲੈ ਬੇਟਾ, ਦਾਤਣ ਕਰਿਆ ਕਰ ਪੁੱਤ, ਇਹ ਨਾ ਬੁੱਚ ਖਾਬ ਹੁੰਦੇ ਆ, ਕੈਮੀਕਲ ਹੁੰਦੇ ਇਹਨਾਂ ਵਿੱਚ।
ਬਾਬਾ ਛੁੱਟੀ ਕਰੂੰਗਾ।
ਹੂੰ ਬੁੱਚ ਨਹੀਂ ਕਰਦਾ ਕੌਣ? ਦਾਤਣ ਕਰ ਲੈ ਫਿਰ,
ਨਾ।
ਕਿ ਮੈਂ ਤਿਆਰ ਹੋ ਰਿਹਾ ਸਕੂਲ ਵਾਸਤੇ, ਜਲਦੀ ਕਰ ਕਰਨਾ ਤੇ।
ਜਲਦੀ ਤਿਆਰ ਹੋ ਜਾ ਫਿਰ, ਸਕੂਲ ਲੱਗਣ ਵਾਲਾ ਬੇਟਾ। ਚਾਹ ਦਾ ਟਾਈਮ ਹੋਇਆ ਪਿਆ, ਆਪਾਂ ਸਗੜੀ ਦੇ ਨੇੜੇ ਹੋਏ ਬੈਠੇ ਆ, ਚਾਹ ਪੀ ਰਹੇ ਆ। ਤੇ ਆ ਵੇਖੋ ਜੀ ਚਾਹ ਪੀ ਰਹੇ ਆ, ਵੇਖੋ ਜੀ ਚਾਹ ਬਣੀ ਪਈ ਆ ਮੌਜਾਂ ਨਾਲ। ਤੇ ਇਹ ਮੇਰੀ ਭੈਣ ਜੀ, ਤੇ ਇਹ ਮੇਰੀ ਭੈਣ ਜਿਹੜੇ ਸਾਨੂੰ ਮਿਲਣ ਆਏ ਆ ਇੱਥੇ ਵੇਖ ਲਓ, ਤੇ ਬਾਬੇ ਰਾਮਦੇਵ ਦੇ ਮੱਥਾ ਟੇਕਣ ਆਏ ਆ। ਤੇ ਫਿਰ ਆਪਾਂ ਨੇੜੇ ਤੇੜੇ ਹੀ ਰਹਿੰਦੇ ਹਾਂ, ਹਨਾ ਅਰਸ਼ੂ? ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬੋਲ ਦੋ। ਅਜੇ ਸੂਰਜ ਦੇਵਤਾ ਨਹੀਂ ਦਰਸ਼ਨ ਦੇ ਰਿਹਾ, ਥੋੜ੍ਹੀ ਦੇਰ ਨੂੰ ਉਹਦੇ ਦਰਸ਼ਨ ਹੋਣਗੇ। ਤੇ ਬਹੁਤ ਸਾਰੇ ਲੋਕ ਤਾਂ ਅਜੇ ਉੱਠੇ ਵੀ ਨਹੀਂ, ਉਹ ਵੇਖੋ ਸੁੱਤੇ ਪਏ ਆ। ਤੇ ਆਪਣੀ ਟਰਾਲੀ ਖੜੀ ਹੈ ਤੇ ਇੱਧਰ ਉਹ ਬੱਚੀ ਖੜੀ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਅੱਜ ਥੋੜ੍ਹਾ ਜਿਹਾ ਹੋਰ ਅੱਜ ਨਰਮਾ ਵਿਖਾ ਦਈਏ। ਆਹ ਆਪਣਾ ਨਰਮਾ ਜੀ, ਗੋਕੜੇ ਵਗੈਰਾ ਵੇਖੋ ਟਿੰਡੇ ਕਿਵੇਂ ਲੱਗ ਰਹੇ ਨਾ, ਵਧੀਆ ਲੱਗ ਰਿਹਾ ਨਾ। ਤੇ ਆਪਣਾ ਨਰਮਾ ਵੀ ਵਧੀਆ ਖੜਾ, ਕੋਈ ਦਿੱਕਤ ਵਾਲੀ ਗੱਲ ਤਾਂ ਹੈ ਨਹੀਂ ਗੀ। ਹਾਂ ਦੇਖੋ ਜੀ ਇਹ ਸਾਰਾ ਆਪਣਾ ਨਰਮਾ ਇੰਨਾ। ਇੱਥੇ ਆਪਾਂ ਨਰਮੇ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਨਾ ਉਸ ਪੜੋਸ ਵੀ ਲੋਕ ਬਾਹਰ ਆਏ ਆ, ਉਹਨਾਂ ਨੂੰ ਵਧੀਆ ਲੱਗ ਰਿਹਾ। ਤੇ ਤਿੱਤਰਾਂ ਦੀ ਆਵਾਜ਼, ਮੋਰਾਂ ਦੀ, ਘੁੱਗੀਆਂ, ਚਿੜੀਆਂ, ਇਹ ਕਿਹਨੂੰ ਕਿਹਨੂੰ ਪਿਆਰੀ ਆਵਾਜ਼ ਲੱਗਦੀ ਹੈ ਨਾ। ਕੱਲ੍ਹ ਇੱਕ ਬਾਈ ਜੀ ਨੇ ਫੋਨ ਕੀਤਾ ਸੀ ਮੈਨੂੰ, ਕਹਿੰਦੇ ਯਾਰ ਤੁਸੀਂ ਜਿੱਥੇ ਰਹਿੰਦੇ ਹੋ ਨਾ ਬਹੁਤ ਸ਼ਾਂਤ ਇਲਾਕਾ ਤੇ ਬੜਾ ਸੋਹਣਾ ਲੱਗਦਾ ਸਾਨੂੰ। ਤੇ ਵਾਕਈ ਹੀ ਇਲਾਕਾ ਬਹੁਤ ਹੀ ਵਧੀਆ। ਤਿਆਰ ਹੋ ਰਿਹਾ?
ਮੈਂ
ਪਾ ਲਾ, ਪਾ ਲਾ ਸ਼ੁਮਾ, ਪਾ ਲਾ।
ਸਿਆਣਾ ਬੇਟਾ ਹੈ।
ਹਾਂ, ਮੈਨੂੰ ਤਾਂ ਸਿਆਣਾ ਨਹੀਂ ਲੱਗਦਾ ਇਹ।
ਜਦੋਂ ਮੈਂ ਸਿਆਣਾ ਵੇਖ, ਸਿਆਣਾ ਬੇਟਾ ਹੈ, ਸਾਰੇ ਬੱਚਿਆਂ ਨਾਲ ਸਿਆਣਾ ਬੇਟਾ ਹੈ ਮੇਰਾ।
ਹਾਂ, ਇਹ ਅੱਛਾ,
ਤੁਸੀਂ ਕਮਲੇ ਨੇ। ਹਾਂਜੀ। ਈ ਈਖ,
ਉੱਚਾ ਬੋਲ ਬੇਟਾ।
ਉ ਉੱਲੂ, ਐ ਐਨਕ, ਐ ਐੜੀ,
ਉੱਲੂ। ਨਕ।
ਸਾਰੇ ਐ ਤੇ ਹੀ ਹੈਗੇ
ਇਹ ਉਹ ਨਾਰ, ਉਹ ਅ ਅਨਾਰ, ਅ ਆਮ, ਈ ਇਮਲੀ, ਈ ਈ ਪਤਾ ਨਹੀਂ ਉਹ ਕਿਵੇਂ ਆਂਦਾ, ਨਹੀਂ ਹੁੰਦਾ।
ਬਸ, ਤੈਨੂੰ ਵੀ ਨਹੀਂ ਆਉਂਦਾ ਕਹਿ ਕਹਿ ਨਾ।
ਕੈ ਖੈ, ਹਾਂ ਹੁੰਦਾ ਕੈ ਖੈ ਗੈ ਗੈ।
ਆਈ ਬੜ ਗਈ।
ਆਰਾਮ ਨਾਲ, ਕੰਨਾਂ ਤੇ ਵੱਜ ਗਈ ਬਾਲ ਦੇ। ਲਓ ਜੀ, ਤਿਆਰ ਹੋ ਰਿਹਾ ਹਰਪ੍ਰੀਤ ਸਕੂਲ ਜਾਣ ਨੂੰ। ਤੇ ਕੱਲ੍ਹ ਇੱਕ ਸਾਨੂੰ ਮੈਸੇਜ ਆਇਆ ਸੀ ਬਾਈ ਜੀ, ਸਾਰੇ ਕਹਿ ਰਹੇ ਸੀਗੇ ਸਾਰਾ ਪੰਜਾਬ ਤਾਂ ਡੁੱਬ ਰਿਹਾ ਤੇ ਤੁਹਾਨੂੰ ਹੈਪੀ ਦੀ ਲੱਗ ਰਹੀ ਹੈ। ਬਾਈ ਜੇ ਤੈਨੂੰ ਜਿੰਨਾ ਫਿਕਰ ਹੈ ਨਾ, ਉਸ ਤੋਂ ਹਜ਼ਾਰ ਗੁਣਾ ਸਾਨੂੰ ਵੀ, ਅਸੀਂ ਵੀ ਪੰਜਾਬੀ ਬੰਦੇ ਹਾਂ। ਤੇ ਹੁਣ ਉਸ ਕੁਦਰਤ ਦੇ ਅੱਗੇ ਤਾਂ ਸਾਡਾ ਕੋਈ ਜ਼ੋਰ ਨਹੀਂ ਹੈ, ਪਰ ਅਸੀਂ ਅਫਸੋਸ ਹੀ ਕਰ ਸਕਦੇ ਹਾਂ। ਤੇ ਅਸੀਂ ਵੀਡੀਓ ਵੀ ਪਾ ਚੁੱਕੇ ਹਾਂ ਤੁਹਾਡੇ ਕਹਿਣ ਤੋਂ ਪਹਿਲਾਂ ਵੀ, ਠੀਕ ਹੈ। ਉਸ ਰੱਬ ਦੇ ਅੱਗੇ, ਉਸ ਵਾਹਿਗੁਰੂ ਦੇ ਅੱਗੇ ਅਸੀਂ ਅਰਦਾਸ ਇਹੀ ਕਰੀ ਜਾਂਦੇ ਹਾਂ ਕਿ ਪੰਜਾਬ 'ਚ ਜਿਹੜੇ ਹੜ੍ਹ ਆ ਰਹੇ ਆ ਤੇ ਪੰਜਾਬ ਪੂਰਾ ਲਪੇਟ 'ਚ ਆ ਚੁੱਕਾ, ਤੇ ਹਜੇ ਤਾਂ ਜਿਹੜਾ ਪਿੱਛੋਂ ਪਾਣੀ ਕਹਿੰਦੇ ਹੋਰ ਛੱਡ ਦਿੱਤਾ ਹੈਗਾ, ਉੱਤਰਾਖੰਡ ਵਾਲਾ ਪਾਣੀ ਹੁਣ ਆ ਰਿਹਾ ਕਹਿੰਦਾ, ਤੇ ਉੱਥੇ ਫੇਰ ਹਜੇ ਬੱਚਤ ਹੁਣ ਮੁਸ਼ਕਲ ਹੈਗੀ ਹੈ, ਕਿਉਂਕਿ ਪਾਣੀ ਹੋਰ ਵਧੇਗਾ ਇੱਕ ਦੋ ਦਿਨਾਂ ਤੱਕ। ਤੇ ਜਿਹੜੇ ਵੀ ਪੰਜਾਬੀ ਪਾਣੀ ਦੀ ਚਪੇਟ 'ਚ ਹੈਗੇ ਆ, ਘਰ ਖਾਲੀ ਕਰ ਦੇਣ ਬਾਈ, ਤੇ ਹੋ ਸਕਦਾ ਤੇ ਰਾਜਸਥਾਨ ਸਾਈਡ ਆ ਜਾਓ, ਤੇ ਇੱਥੇ ਆਪਾਂ ਆਪਾਂ ਇਕੱਠੇ ਰਹਿ ਕੇ ਤੇ ਜਿਹੜਾ ਹੈਗਾ ਕੰਮ ਆਪਦਾ ਕਰ ਲਵਾਂਗੇ ਬਾਈ। ਅਸੀਂ ਤਾਂ ਇਹੀ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ, ਜਿਹੜਾ ਸਾਡੇ ਪੰਜਾਬੀ ਵੀਰ ਭਰਾ ਹੈਗੇ ਆ, ਆਪਦੀ ਜ਼ਿੰਦਗੀਆਂ ਬਚਾ ਲਓ ਬਾਈ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਜ਼ਿੰਦਗੀ ਤੋਂ ਵੱਧ ਕੁਛ ਨਹੀਂ, ਜੇ ਜ਼ਿੰਦਗੀ ਹੈ ਤਾਂ ਸਭ ਕੁਛ ਬਣ ਜਾਂਦਾ। ਹਾਂਜੀ ਬੇਟਾ, ਤਿਆਰ ਹੋ ਗਿਆ?
ਹੂੰ।
ਉਹ ਬੇਟਾ ਮੇਰਾ ਤਿਆਰ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਬਾਅਦ ਫਿਰ ਸਾਰਿਆਂ ਨੂੰ ਕਿ ਮੈਂ ਸਕੂਲ ਜਾਂਦਾ ਹੁੰਦਾ
ਸਤਿ ਸ਼੍ਰੀ ਅਕਾਲ ਜੀ। ਕੋਲ ਜਾਂਦਾ ਨਾ।
ਲੈ ਮੈਂ ਗੱਡੀ ਆਪਣੀ ਤਿਆਰ ਕਰਦਾ।
ਤੇ ਹਰਪ੍ਰੀਤ ਮੇਰਾ ਸਕੂਲ ਜਾਂਦਾ। ਕਰਦੇ ਕਰਦੇ ਹਾਂ, ਦੇਖ ਲਓ ਜੀ, ਇਹਨਾਂ ਕੋਲੋਂ ਆ ਕੱਲ੍ਹ ਆਪਾਂ ਮੰਜੇ ਦੀ ਪੱਟੀ ਲਿਆਂਦੀ ਆ ਤੇ ਇਹ ਹੀ ਨਹੀਂ ਇਹਨਾਂ ਕੋਲੋਂ ਸੈੱਟ ਹੋ ਰਿਹਾ। ਵੇਖੋ, ਤਿੰਨੇ ਜਣੀਆਂ ਲੱਗੀਆਂ ਪਈਆਂ ਕਦੋਂ ਦੀਆਂ ਤੇ ਨਹੀਂ ਇਹ ਕੰਮ ਕਾਮਯਾਬ ਨਹੀਂ ਹੋ ਰਿਹਾ ਕੰਮ। ਵੇਖ ਲਓ,
ਐਡੇ ਐਡੇ ਗੁੱਟੇ ਬਣਾਈ ਟਪਾ
ਮੁਸ਼ਕਲ ਹੈ, ਹਜੇ ਤਾਂ ਬਹੁਤ ਪਈ ਹੈ। ਇਹਨੂੰ ਇੱਥੇ ਟੰਗ ਰੱਖਿਆ ਵਿਚਾਰੀ ਨੂੰ ਬੱਕਰੇ ਤਰ੍ਹਾਂ ਤੇ ਲੱਗੀਆਂ ਖੜੀਆਂ। ਹੁਣ ਇਹਨਾਂ ਦਾ ਕੀ ਵਿਚਾਰੇ ਦਾ ਹਾਲ, ਕੋਈ ਨਹੀਂ। ਵੇਖ ਲਓ,
ਆ ਜਾ ਹੁਣ,
ਐ ਜਿਵੇਂ ਨਾ ਖਲ ਲਾਉਂਦੇ ਹੁੰਦੇ ਨਾ, ਤਿੰਨੇ ਲੱਗੀਆਂ ਖੜੀਆਂ ਨੇ, ਇਹਨੂੰ ਐ ਛਿੱਲੀ ਆਉਂਦੀਆਂ ਬੱਕਰੇ ਤਰ੍ਹਾਂ।
ਇੰਨੇ ਨੇ ਬਣਾ ਦੇ
ਵੇਖੋ, ਪਰਲੇ ਆ ਉਹ ਨਾੜਾਂ 'ਚ ਕੱਢੀ ਆਉਂਦੀਆਂ ਨਾ।
ਲੈ ਅਰਸ਼ਨਦੀਪ ਪਾ।
ਮਜ਼ਾਕ ਕਰਦੇ ਆ ਬਾਈ ਜੀ, ਇੱਥੇ ਕੋਈ ਨਹੀਂ ਇਹੋ ਜਿਹੀ ਗੱਲ ਹੈਗੀ ਆ।
ਆਪਾਂ ਸਾਰੇ ਘਰਾਂ ਦੇ ਕੰਮ ਕਰਕੇ ਹੁਣ ਲੱਗ ਗਏ ਮੰਜਾ ਉਣਨ ਵਾਸਤੇ, ਤੇ ਮੰਜੇ ਦੋ ਉਣਨੇ ਨੇ, ਇੱਕ ਹੁਣ ਉਣ ਦਾਂਗੇ, ਇੱਕ ਥੋੜੀ ਦੇਰ ਬਾਅਦ। ਅੱਜ ਦੋਨੋਂ ਮੰਜੇ ਕੰਪਲੀਟ ਕਰ ਦਾਂਗੇ ਉਣ ਕੇ। ਤੇ ਲੱਗੇ ਹੋਏ ਆ ਸਾਰੇ ਜਣੇ ਪਰਿਵਾਰ ਤੇ। ਇੱਧਰ ਉੱਪਰ ਪਤਾ ਨਹੀਂ ਚਾਰਜ ਕਿੱਧਰੋਂ ਆ ਰਹੇ ਨੇ, ਕੱਲ ਪਰਸੋਂ ਦੇ ਚਾਰਜ ਹੀ ਬਹੁਤ ਜ਼ਿਆਦਾ ਗੇੜਾ ਕੱਢ ਰਹੇ ਨੇ।
ਲੈ ਖਿੱਚ ਹੁਣ, ਖਿੱਚ ਦੇ, ਖਿੱਚ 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 ਖਿੱਚ।
ਕੋਈ ਸਰਵੇ ਸਰਵੇ ਕਰ ਰਹੇ ਨੇ, ਕਿਉਂਕਿ ਇੱਥੇ ਰੇਂਜ ਏਰੀਆ ਹੈ ਤੇ ਇਸ ਕਰਕੇ ਬਹੁਤ ਦਿੱਕਤ।
ਆ ਪੱਟੀ ਐਂ ਹੈ ਨਾ।
ਆ ਵੇਖੋ ਜੀ, ਇੱਧਰ ਮੰਜਾ ਖਿੱਚੀ ਜਾਂਦੇ, ਉਣੀ ਜਾਂਦੇ ਆ।
ਚਲੋ ਚਲੋ ਚਲੋ।
ਤੇ ਹੈਪੀ ਗਿਆ ਸਕੂਲ, ਨਹੀਂ ਤਾਂ ਹੈਪੀ ਹੁੰਦਾ ਤਾਂ ਬਹੁਤ ਸ਼ਰਾਰਤ ਕਰਦਾ। ਉਹ ਕਹਿਣਾ ਸੀ, ਉਹਨੇ ਕਹਿਣਾ ਸੀ ਮੈਂ ਖਿੱਚਦਾ ਮੰਜਾ ਇਧਰੋਂ, ਵਾਣ ਮੈਂ ਖਿੱਚਦਾ, ਉਹਨੇ ਐਵੇਂ ਹੀ ਕਰਨਾ ਸੀਗਾ।
ਮੰਜੇ ਆਪਣੇ ਸਾਰੇ ਟੁੱਟੇ ਪਏ ਆ ਤੇ ਚੋਣੀਆਂ ਆਉਣ ਵਾਲੀਆਂ, ਚੋਣੀਆਂ ਕਹਿਣਗੀਆਂ ਅਸੀਂ ਤਾਂ ਮੰਜਿਆਂ ਤੇ ਸਵਾਂਗੀਆਂ।
ਚਲੋ ਬਣਾ ਲਈਏ ਮੰਜੇ ਆਪਾਂ, ਫਿਰ ਹਰਪ੍ਰੀਤ ਦਾ ਟਾਈਮ ਹੋ ਜਾਏਗਾ ਉਹਨੂੰ ਲਿਜਾਣ ਵਾਸਤੇ। ਹੁਣ ਜਿਹੜੇ ਥੋੜੇ ਬਹੁਤ ਸੀ ਕੰਮ ਕਰਕੇ ਲਿਆ ਆਪਾਂ, ਤੇ ਹੁਣ ਮੈਂ ਖਿੱਚਦੀ ਹਾਂ, ਮੇਰਾ ਟਾਈਮ ਇੱਧਰੋਂ ਆ ਗਿਆ।
ਲੈ ਜੀ ਮੈਡਮ ਜੀ, ਇੱਧਰ ਖਿੱਚੋ ਆ ਕੇ।
ਆਪਾਂ ਮੰਜੇ ਨੂੰ ਪੂਰਾ ਕਰਤਾ ਹੈ, ਥੋੜਾ ਜਿਹਾ ਰਹਿ ਗਿਆ ਮੰਜਾ, ਵੇਖੋ ਥੋੜਾ ਜਿਹਾ ਰਹਿ ਗਿਆ ਇੱਧਰੋਂ।
ਅੱਛਾ, ਚੋਰ ਦੇਖਾ।
ਤੇ ਜੇ ਮੰਜੇ ਤੇ ਇੱਥੇ ਲਾਸਟ ਤੇ ਆ ਕੇ ਇੰਨਾ ਜ਼ੋਰ ਲੱਗਦਾ ਮੰਜੇ ਦਾ, ਬੁਰੀ ਹਾਲਾਤ ਨਾਲ ਖਿੱਚ ਜਾਂਦੀ ਤਣੀ। ਚਾਹ ਨੂੰ ਉਬਾਲੇ ਆਈ ਜਾਂਦੇ ਨੇ, ਹੁਣ ਮੈਂ ਪਾ ਦਿੰਦੀ ਹਾਂ ਦੁੱਧ।
ਤੇ ਆ ਬੈਠੇ ਇੱਥੇ ਬਣਾਈ ਜਾਂਦੀਆਂ ਨੇ ਟਿਕੜੇ ਟੁਕੜੇ ਆਪਣੇ ਸਾਰੇ ਬਣਾ ਰਹੇ ਆ। ਤੇ ਇੱਧਰ ਆਪਣਾ ਮਾਹੌਲ ਵੇਖ ਲਓ, ਵਿਹਲੇ ਹੀ ਪਏ ਆ ਵਾਹਣ ਜੇ ਸਾਰੇ, ਖੁੱਲਾ ਮੈਦਾਨ ਹੈ ਤੇ ਕੋਈ ਵੀ ਇੱਥੇ ਨੇੜੇ ਤੇੜੇ ਹੈ ਨਹੀਂਗਾ। ਜਿਹੜਾ ਆਉਂਦਾ ਇੱਥੇ ਵੇਖਣ ਤਾਂ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਆਉਂਦਾ ਉਹ ਵੀ ਪਛਤਾਉਂਦਾ। ਆਂਦਾ ਤਾਂ ਐਵੇਂ ਹੀ ਹੋਣਾ ਵੀ ਉੱਥੇ ਚੱਲੀਏ, ਤੇ ਜਦੋਂ ਇੱਥੇ ਆਉਂਦੇ ਬੀਆਬਾਨ ਜੀ ਚ ਤੇ ਕਹਿੰਦੇ ਛੇਤੀ ਘਰੇ ਚੱਲੀਏ। ਤੇ ਬਾਈ ਇੱਥੇ ਦਿਲ ਲਾਉਣੇ ਬੜੇ ਔਖੇ ਆ। ਤੇ ਹਰਪ੍ਰੀਤ ਵੇਖ ਕਹਿੰਦਾ ਮੈਨੂੰ ਖਵਾ ਕੇ ਦਿਓ, ਮੈਂ ਖਾਣਾ। ਤੇ ਵਧੀਆ ਨਾ ਆਵੇ ਟਿਕੜੇ ਵੇਖੋ ਬਾਈ,
ਟਿਕੜਾ ਜੇ ਮੰਮੀ ਵਾਈ
ਟਿਕੜੇ ਮੰਮੀ ਬਾਈ ਜਾਂਦੀ ਜਾਂਦੀ।
ਆਜੋ ਖਾ ਲੋ।
ਆਜੋ ਖਾ ਲਓ ਬਾਈ ਸਾਰੇ ਜਣੇ ਰਲ ਕੇ।
ਮੰਮੀ।
ਤੇ ਆਹ ਸਿਸਟਮ ਹੋਇਆ ਪਿਆ ਆਪਣਾ, ਵਧੀਆ ਹੋਇਆ ਪਿਆ ਨਾ। ਹਰਪ੍ਰੀਤ ਬਣਾ ਲਈਏ ਮੰਜਾ ਜਲਦੀ ਜਲਦੀ ਹੈਂ। ਇਹ ਹਰਪ੍ਰੀਤ ਹੈਗਾ। ਤੇ ਚਲੋ ਜੀ,
ਤਾਂ ਹਾਂਜੀ, ਆਪਾਂ ਟਿਕੜੇ ਟੁਕੜੇ ਸਾਰੇ ਬਣਾ ਲਏ ਨੇ ਤੇ ਹੁਣ ਹੋ ਗਿਆ ਫ੍ਰੀ। ਹੁਣ ਚੁੱਲ੍ਹੇ 'ਚ ਤੁਹਾਨੂੰ ਦਿਸਦੀ ਹੋ ਗਈ, ਖਾਲੀ ਹੋ ਗਿਆ। ਤੇ ਇੱਧਰ ਸਬਜ਼ੀ ਕੱਟ ਰਹੇ ਸੀ ਲੋਕੀ, ਅੱਜ ਕੱਟੀ ਹੈ ਤੇ ਮੈਂ ਕਿਹਾ ਹੁਣ ਬਣਾਵਾਂਗੇ। ਤੇ ਉਹ ਤਾਂ ਕੰਮ ਕਰਤਾ ਕੰਪਲੀਟ। ਮੈਂ ਆਪਦੇ ਵੀ ਕੰਮ ਕਰਕੇ ਆ ਗਈ ਜਿਹੜੇ ਹੈਗੇ ਸੀ, ਗਾਂ ਗੂੰ ਦਾ ਦੁੱਧ ਕੱਢਣਾ। ਤੇ ਇੱਧਰ ਮੰਜਾ ਵੀ ਆਪਣਾ ਕੰਪਲੀਟ ਹੋ ਗਿਆ, ਮੰਜਾ ਰਹਿ ਗਿਆ ਥੋੜਾ ਜਿਹਾ। ਤੇ ਆ ਵੇਖੋ ਥੋੜਾ ਜਿਹਾ ਰਹਿ ਗਿਆ ਮੰਜਾ ਬੁਣਨ ਵਾਲਾ। ਤੇ ਸੋਹਣਾ ਮੰਜਾ ਬਣਿਆ ਗਿਆ ਨਾ, ਕਿੰਨਾ ਸੋਹਣਾ ਲੱਗ ਰਿਹਾ ਨਾ। ਤੇ ਬਰੀਕ ਬਰੀਕ ਹੋ ਗਿਆ,
ਤੇ ਬਹੁਤ ਹੀ ਸ਼ਾਮ ਹੋ ਚੁੱਕੀ ਹੈ ਤੇ ਚਿੜੀਆਂ ਦੀ ਚਹਿਕ ਚਾਹਟ ਫਿਰ ਚੱਲ ਪਈ ਆ।
ਕਿਉਂਕਿ ਹੁਣ ਨਾ ਇੱਧਰ ਹਰਪ੍ਰੀਤ ਰੋ ਰਿਹਾ, ਕਹਿੰਦਾ ਮੈਨੂੰ ਦਸ ਮਿੰਟ ਫੋਨ ਦੇ ਦਿਓ, ਕਿਉਂਕਿ ਸਕੂਲ ਤੋਂ ਆਇਆ, ਫਿਰ ਉਸ ਤੋਂ ਬਾਅਦ ਪੜ੍ਹਾਈ ਕੀਤੀ। ਵੇਖੋ ਬੈਗ ਖੁੱਲਿਆ ਪਿਆ, ਹੁਣ ਇਹਨੂੰ ਦਸ ਮਿੰਟ ਫੋਨ ਦੇ ਦਾਂਗੇ, ਵੇਖ ਲਏਗਾ ਤੇ ਵਧੀਆ। ਇੱਧਰ ਜਿਹੜੇ ਸਾਡੇ ਆ, ਇਹਦਾ ਪੂਰਾ ਦਿਨ ਤੁਸੀਂ ਵੀਡੀਓ 'ਚ ਵੇਖਦੇ ਹੋਣਾ, ਕੁਛ ਖਾਣ ਪੀਣ ਚੱਲੇ ਰਹਿੰਦਾ ਤੇ ਕੰਮ ਬੜਾ ਖਾਣ ਪੀਣ ਵਾਲਾ ਕੰਮ ਹੈ। ਕਦੀ ਖੱਖੜੀ ਖਾ ਲਈ, ਕਦੀ ਕੀ ਖਾ ਲਿਆ, ਕੰਮ ਚੱਲ ਰਿਹਾ। ਹਾਂ ਤੇ ਹਾਂਜੀ ਜੀ, ਠੀਕ ਹੈ ਜੀ, ਸ਼ਾਮ ਹੋ ਗਈ ਹੈ ਤਾਂ ਆਪਾਂ ਹੁਣ ਖਾਣਾ ਪਾਣੀ ਬਣਾ ਲੈਂਦੇ ਹਾਂ। ਤੇ ਆਪਾਂ ਅੱਜ ਦੀ ਇਸ ਵੀਡੀਓ ਨੂੰ ਇੱਥੇ ਐਂਡ ਕਰਾਂਗੇ। ਮਿਲਾਂਗੇ ਤੁਹਾਨੂੰ ਸਾਰਿਆਂ ਨੂੰ ਅਗਲੀ ਵੀਡੀਓ ਦੇ ਵਿੱਚ ਤੇ ਬਾਏ ਸਾਰਿਆਂ ਨੂੰ, ਮਿਲਦੇ ਹਾਂ ਕੱਲ ਨੂੰ ਜੀ।